ਤੁਸੀਂ ਦੇਖ ਰਹੇ ਹੋ Pulaangh। ਸਭ ਤੋਂ ਵੱਡੇ ਮੁੱਦੇ ਦੇ ਤੌਰ ਦੇ ਵਿੱਚ ਚੱਲ ਰਿਹਾ ਹੈ ਕਿ ਅਮਰੀਕਾ ਨੇ ਜਿਹੜੇ ਟੈਰਿਫ ਲਾਏ ਨੇ ਭਾਰਤ ਤੇ, ਟੈਰਿਫ ਰੇਟ ਲਾਇਆ ਹੈ। ਟੈਰਿਫ ਦਾ ਮਤਲਬ ਕੀ ਹੈ ਜੀ, ਟੈਕਸ ਕਿੰਨਾ ਹੋਏਗਾ, ਉਹਦਾ ਅਸਰ ਕੀ ਪਏਗਾ, ਤੇ ਜਿਹੜਾ ਇੱਕ ਡੀਲ ਜਿਹੜੀ ਅਮਰੀਕਾ ਕਰਾਉਣਾ ਚਾਹੁੰਦਾ ਭਾਰਤ ਨਾਲ ਬਾਂਹ ਮਰੋੜ ਕੇ ਕਿ ਖੇਤੀ ਖੇਤਰ, ਡੇਅਰੀ ਖੇਤਰ, ਇਹ ਸਾਰੇ ਖੇਤਰਾਂ ਨੂੰ ਵੀ ਖੋਲ੍ਹਿਆ ਜਾਏ, ਮਤਲਬ ਲੈਵਲ ਪਲੇਇੰਗ ਫੀਲਡ ਉਹਨਾਂ ਦਾ ਇੱਕ ਸ਼ਬਦ ਹੈ, ਜਿਹੜੇ ਕਹਿੰਦੇ ਨੇ ਵੀ ਸਾਰੀ ਦੁਨੀਆ 'ਚ ਇੱਕੋ ਜਿਹੇ ਟੈਕਸ ਹੋਣ, ਇੱਕੋ ਜਿਹੇ ਟੈਕਸਾਂ ਨਾਲ ਕੰਮ ਚਲਾਇਆ ਜਾਏ। ਤੇ ਕੀ ਇੱਕੋ ਜਿਹੇ ਟੈਕਸ ਦੀ ਧਾਰਨਾ ਆਪਣੇ ਆਪ 'ਚ ਠੀਕ ਹੈ, ਤੇ ਜਾਂ ਜੇ ਇੱਕੋ ਜਿਹੇ ਲਾ ਦਿੱਤੇ ਜਾਏ ਤਾਂ ਥੋਕ ਦੇ ਤੇ ਵੱਡੇ ਜਾਂ ਜਿੱਥੇ ਜਿੱਥੇ ਮੋਟੀਆਂ ਸਬਸਿਡੀਆਂ ਦੇ ਕੇ ਖੇਤੀਬਾੜੀ ਕਰਾਈ ਜਾ ਰਹੀ ਹੈ ਤੇ ਦੂਜੇ ਪਾਸੇ ਸਾਡੇ ਵਰਗੇ ਕਿਸਾਨ, ਉਹਨਾਂ ਦਾ ਕੀ ਵਖਰੇਵਾਂ ਹੈ ਆਪਸ ਦੇ ਵਿੱਚ, ਦੁਨੀਆ ਭਰ ਦੀ ਖੇਤੀਬਾੜੀ ਦੇ ਵਿੱਚ ਤੇ ਭਾਰਤ ਦੀ ਖੇਤੀਬਾੜੀ ਤੇ ਇੱਥੋਂ ਦੇ ਕਿਸਾਨੀ ਦੇ ਵਿੱਚ ਵਖਰੇਵਾਂ ਕੀ ਹੈ, ਉਹਦੇ ਤੇ ਚਰਚਾ ਕਰਾਂਗੇ। ਜੇ ਮੰਨ ਲਓ ਉਹ ਸਮਝੌਤਾ ਹੋ ਜਾਂਦਾ ਜਾਂ ਜੇ ਟੈਰਿਫ ਰੇਟ ਜਿਹੜਾ ਜਿਹੜਾ ਹੁਣ ਲਾਇਆ ਜਾ ਰਿਹਾ ਭਾਰਤ ਵੱਲੋਂ ਖੁਰਾਕੀ ਪਦਾਰਥਾਂ ਤੇ ਜਾਂ ਅਨਾਜ ਤੇ ਜਾਂ ਬਾਕੀ ਦੀਆਂ ਜਿਹੜੀਆਂ ਵਸਤਾਂ ਨੇ, ਤਾਂ ਕੀ ਫਰਕ ਪਊਗਾ, ਉਹਦੇ ਬਾਰੇ ਜਾਣਨਾ ਬੇਹੱਦ ਜ਼ਰੂਰੀ ਹੈ ਇਸ ਸਮੇਂ। ਇਹ ਜਿਹੜਾ ਡਾਟਾ ਤੁਹਾਡੇ ਨਾਲ ਸਾਂਝਾ ਕਰ ਰਿਹਾ, ਇਹ ਬਾਹਰ ਆਇਆ O S E D ਦਾ ਡਾਟਾ ਹੈ। ਉਹਦਾ ਮਤਲਬ ਹੈ Organisation of Cooperation and Development ਹੈ, ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਅਠੱਤੀ ਦੇਸ਼ ਇਹਦੇ ਮੈਂਬਰ ਨੇ ਜਿਹੜੇ ਲਗਾਤਾਰ ਮਤਲਬ ਕੰਮ ਕਰਦੇ ਨੇ ਦੁਨੀਆ ਦੀ ਪਾਲਿਸੀ ਮੇਕਿੰਗ ਤੇ ਤੇ ਦੁਨੀਆ ਦੇ ਡਾਟੇ ਤੇ ਇਸ ਲੈਵਲ ਦੇ ਉੱਤੇ, ਖਾਸ ਤੌਰ ਤੇ ਖੇਤੀਬਾੜੀ ਤੇ ਜਾਂ ਬਾਕੀ ਦੇ ਮਾਮਲੇ ਦੇ ਵਿੱਚ। ਹੁਣ ਤੱਕ ਇਹ ਡਾਟੇ ਦੇ ਮੁਤਾਬਕ ਜੇਕਰ ਟੈਕਸ ਕਿੰਨੇ ਲਾਉਂਦਾ ਭਾਰਤ, ਜੇਕਰ ਟਰੰਪ ਉਹਨਾਂ ਦੀ ਮੰਨ ਲਏ ਕਿ ਜ਼ੀਰੋ ਟੈਕਸ ਦੀ ਗੱਲ ਹੋਏਗਾ ਤਾਂ ਉਹਦੇ ਨਾਲ ਆਪਾਂ ਤਾਲਮੇਲ ਕਰਕੇ ਦੇਖਾਂਗੇ ਕਿ ਕਿੰਨਾ ਕੁ ਫਰਕ ਪੈਂਦਾ। ਹੁਣ ਤੱਕ ਅਮਰੀਕਾ ਤੋਂ ਜਿਹੜੀ ਵੀ ਕੋਈ ਵਸਤੂ ਆਉਂਦੀ ਹੈ, ਖੁਰਾਕੀ ਵਸਤੂ, ਖੇਤੀ ਨਾਲ ਸੰਬੰਧਿਤ ਵਸਤੂ, ਅਨਾਜ ਹੋਵੇ, ਦਾਲਾਂ ਹੋਣ ਜਾਂ ਜੋ ਵੀ ਚੀਜ਼ ਮੰਗਵਾਈ ਜਾਏਗੀ, ਉਹਦੇ ਤੇ ਭਾਰਤ ਵੱਲੋਂ ਟੈਕਸ ਜਿਹੜਾ ਲੱਗਦਾ ਉਹ ਚਾਲੀ ਪੁਆਇੰਟ ਦੋ ਪਰਸੈਂਟ ਲੱਗਦਾ। ਭਾਵ ਜੇ ਸੌ ਰੁਪਏ ਦੀ ਚੀਜ਼ ਹੈ ਤਾਂ ਇੱਕ ਸੌ ਚਾਲੀ ਬਿਆਲੀ ਰੁਪਏ ਦੀ ਉਹ ਇੱਥੇ ਪੈਂਦੀ ਹੈ ਤੇ ਟੈਰਿਫ ਇਸ ਪੱਧਰ ਤੇ ਲਾਇਆ ਜਾਂਦਾ। ਜੇ ਅਮਰੀਕਾ ਤੋਂ ਬਿਨਾਂ ਦੁਨੀਆ ਦੇ ਦੂਜੇ ਦੇਸ਼ਾਂ ਤੋਂ ਅਸੀਂ ਮੰਗਾਉਂਦੇ ਇਹੋ ਜਿਹੀ ਚੀਜ਼, ਖੁਰਾਕ ਨਾਲ ਸੰਬੰਧਿਤ, ਖੇਤੀ ਨਾਲ ਸੰਬੰਧਿਤ, ਅਨਾਜ ਜਾਂ ਬਾਕੀ ਵਸਤਾਂ ਨਾਲ ਸੰਬੰਧਿਤ, ਤਾਂ ਉਹ ਔਸਤਨ ਪੂਰੇ ਦੁਨੀਆ ਦੇ ਬਾਕੀ ਦੇਸ਼ਾਂ ਤੇ ਉਣੰਜਾ ਪਰਸੈਂਟ ਟੈਕਸ ਹੈ। ਉਣੰਜਾ ਪਰਸੈਂਟ ਭਾਵ ਸੌ ਰੁਪਏ ਦੀ ਆਉਂਦੀ ਹੈ ਤਾਂ ਇੱਕ ਸੌ ਉਣੰਜਾ ਰੁਪਏ ਦੀ ਇੱਥੇ ਪੈਂਦੀ ਹੈ ਫਿਰ, ਤਾਂ ਕਿ ਇੱਥੋਂ ਦੀ ਕਿਸਾਨੀ ਤੇ ਇੱਥੋਂ ਦਾ ਜਿਹੜੇ ਪੈਦਾਵਾਰ ਕਰਨ ਵਾਲੇ ਲੋਕ ਨੇ ਉਹਨਾਂ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਹੁਣ ਅੰਦਾਜ਼ਾ ਲਾਓ ਕਿ ਜੇਕਰ ਇਹ ਟੈਕਸ ਸਾਰਿਆਂ ਤੇ ਬਰਾਬਰ ਹੋ ਜਾਣ, ਦਸ ਪਰਸੈਂਟ ਤੇ ਆ ਜਾਣ ਜਾਂ ਜ਼ੀਰੋ ਟੈਕਸਿੰਗ ਹੋ ਜੇ, ਤਾਂ ਕੀ ਇੱਥੋਂ ਦੀ ਕਿਸਾਨੀ ਉਹਨਾਂ ਨਾਲ ਕੰਪੀਟ ਕਰ ਪਾਏਗੀ, ਮੁਕਾਬਲਾ ਕਰ ਪਾਏਗੀ? ਜੇ ਮੁਕਾਬਲਾ ਨਹੀਂ ਕਰ ਪਾਏਗੀ ਤਾਂ ਉਹ ਕਿੱਥੇ ਜਾਣ? ਪਹਿਲਾ ਸਵਾਲ ਇਹ ਹੈ। ਦੂਸਰਾ ਸਵਾਲ ਇਹ ਹੈ ਕਿ ਕੀ ਪ੍ਰੋਟੈਕਸ਼ਨ ਦੇ ਤੌਰ ਤੇ, ਸੁਰੱਖਿਆ ਦੇ ਤੌਰ ਦੇ ਉੱਤੇ ਸਾਡੇ ਕਿਸਾਨਾਂ ਦੀ ਗਵਰਨਮੈਂਟ ਕਿੰਨੀ ਕੁ ਮਦਦ ਕਰਦੀ ਹੈ ਤੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੀ ਸਰਕਾਰ ਕਿੰਨੀ ਮਦਦ ਕਰਦੀ ਹੈ ਆਪਣੇ ਕਿਸਾਨਾਂ ਦੀ। ਕਿਉਂਕਿ ਦੁਨੀਆ ਭਰ ਦੇ ਵਿੱਚ ਜਿਹੜੇ ਰੇਟ ਨੇ ਅਨਾਜ ਦੇ ਹੋਣ ਜਾਂ ਬਾਕੀ ਜਿਹੜੇ ਉਹਦੇ ਭਾਅ ਨੇ, ਉਹ ਭਾਅ ਨਕਲੀ ਤੌਰ ਦੇ ਉੱਤੇ ਘਟਾ ਕੇ ਰੱਖੇ ਜਾਂਦੇ ਨੇ, ਅਸਲੀਅਤ ਦੇ ਵਿੱਚ ਉਹ ਮੁਕਾਬਲੇ 'ਚ ਨਹੀਂ ਆਉਂਦੇ ਐ ਖੁੱਲੀ ਮੰਡੀ ਦੇ। ਕਿਉਂ ਘਟਾ ਕੇ ਰੱਖੇ ਜਾਂਦੇ ਨੇ? ਦੁਨੀਆ ਦੇ ਵੱਡੇ ਦੇਸ਼ਾਂ ਨੇ ਤੇ ਬਹੁਤ ਸਾਰੇ ਹੋਰ ਦੇਸ਼ਾਂ ਨੇ ਵੀ ਇੰਨਾ ਜ਼ਿਆਦਾ ਸਬਸਿਡੀ ਕਿਸਾਨਾਂ ਨੂੰ ਦਿੰਦੇ ਨੇ ਜਾਂ ਉਸ ਅਨਾਜ ਤੇ ਜਾਂ ਉਹ ਤੇ ਮਿਲਦੀ ਹੈ ਕਿ ਉਹ ਰੀਅਲ ਰੇਟ ਨਹੀਂ ਆਉਂਦਾ ਤੇ ਉਹ ਬਹੁਤ ਘਟਾ ਕੇ ਵੀ ਉਹਨਾਂ ਨੂੰ ਫਾਇਦਾ ਹੁੰਦਾ ਤੇ ਉਹ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਮੰਡੀ ਨੂੰ ਡਿਸਟੋਰਟ ਕਰਦੇ ਨੇ ਤੇ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਕਿਸਾਨ ਉਹਨਾਂ ਨਾਲ ਮੁਕਾਬਲਾ ਨਹੀਂ ਕਰ ਪਾਉਂਦੇ। ਉਹ ਸਬਸਿਡੀ ਕਿੰਨੀ ਹੈ, ਕਿਸ ਲੈਵਲ ਤੇ ਹੈ, ਕਿਹੜਾ ਦੇਸ਼ ਕਿੰਨੀ ਦਿੰਦਾ, ਔਰ ਗੱਲ ਇਹਦੇ ਤੇ ਕਰਦੇ। ਮੰਨ ਲਓ ਅੱਜ ਜੇਕਰ ਗੱਲ ਕਰੀਏ ਜਿਹੜਾ ਇਹਦਾ ਡਾਟਾ ਹੈ, O E C D ਦਾ ਡਾਟਾ ਹੈ, ਦੋ ਹਜ਼ਾਰ ਬਾਈ ਦਾ ਇਹ ਡਾਟਾ ਹੈ, ਦੋ ਸਾਲ ਪਹਿਲਾਂ ਦਾ, ਤਿੰਨ ਸਾਲ ਪਹਿਲਾਂ ਦਾ, ਤੇ ਹਜੇ ਨਵਾਂ ਡਾਟਾ ਉਸ ਲੈਵਲ ਦੇ ਉੱਤੇ ਆਏਗਾ। ਤੇ ਉਹ ਡਾਟਾ ਕੀ ਕਹਿੰਦਾ? ਉਹ ਡਾਟਾ ਇਹ ਹੈ ਕਿ ਚਾਈਨਾ ਦੇ ਵਿੱਚ ਚੀਨ ਆਪਣੇ ਫਾਰਮਰ ਨੂੰ, ਆਪਣੇ ਕਿਸਾਨਾਂ ਨੂੰ ਤਿੰਨ ਸੌ ਦਸ ਅਰਬ ਡਾਲਰ ਦੀ ਸਬਸਿਡੀ ਦਿੰਦਾ ਤੇ ਇਸੇ ਢੰਗ ਦੇ ਨਾਲ ਅਮਰੀਕਾ ਇੱਕ ਸੌ ਪੈਂਤੀ ਅਰਬ ਡਾਲਰ ਦੀ ਸਬਸਿਡੀ ਦਿੰਦਾ, ਜਾਪਾਨ ਤੇਤੀ ਅਰਬ ਡਾਲਰ ਦੀ ਸਬਸਿਡੀ ਦਿੰਦਾ, ਦੱਖਣੀ ਕੋਰੀਆ ਚੌਵੀ ਅਰਬ ਡਾਲਰ ਦੀ ਸਬਸਿਡੀ ਦਿੰਦਾ, ਬ੍ਰਾਜ਼ੀਲ ਦਸ ਅਰਬ ਡਾਲਰ ਦੀ ਸਬਸਿਡੀ ਦਿੰਦਾ, ਫਿਲਪਾਈਨ ਵਰਗਾ ਦੇਸ਼ ਵੀ ਨੌਂ ਅਰਬ ਡਾਲਰ ਦੀ ਸਬਸਿਡੀ ਦਿੰਦਾ, ਯੂਕੇ, ਯੂਨਾਈਟਿਡ ਕਿੰਗਡਮ, ਬਰਤਾਨੀਆ, ਜਿਹਦੇ ਨਾਲ ਅਸੀਂ ਹੁਣੇ ਟ੍ਰੇਡ ਫ੍ਰੀ ਐਗਰੀਮੈਂਟ ਕੀਤਾ ਪਿਛਲੇ ਦਿਨਾਂ ਦੇ ਵਿੱਚ, ਉਹ ਅੱਠ ਅਰਬ ਡਾਲਰ ਦੀ ਸਬਸਿਡੀ ਦਿੰਦਾ। ਕੈਨੇਡਾ, ਟਰਕੀ, ਸਵਿਟਜ਼ਰਲੈਂਡ, ਇਹ ਸਾਰੇ ਸੱਤ ਸੱਤ ਅਰਬ ਡਾਲਰ ਦੀ ਸਬਸਿਡੀ ਦਿੰਦੇ ਨੇ ਆਪਣੇ ਕਿਸਾਨ ਨੂੰ ਖੇਤੀ ਵਸਤਾਂ ਦੇ ਉੱਤੇ, ਕਿਉਂਕਿ ਇਹਨਾਂ ਨੇ, ਇਹਨਾਂ ਚੋਂ ਬਹੁਤੇ ਦੇਸ਼ਾਂ ਨੇ ਜਿਹੜਾ ਡਬਲਯੂ ਟੀ ਓ ਦਾ ਰਜੀਮ ਸੀ, ਡਬਲਯੂ ਟੀ ਓ ਦੇ ਵਿੱਚ ਜਾਂ ਗ੍ਰੀਨ ਬਾਕਸ ਦੇ ਨਾਂ ਤੇ ਜਾਂ ਬਲੂ ਬਾਕਸ ਦੇ ਨਾਂ ਤੇ ਉਹ ਸੁਰੱਖਿਅਤ ਰੱਖੀਆਂ ਹੋਈਆਂ ਨੇ ਆਪਣੀਆਂ ਸਬਸਿਡੀਆਂ। ਔਰ ਉਹ ਸਬਸਿਡੀਆਂ ਕੋਈ ਕਹਿੰਦੇ ਅਸੀਂ ਤਾਂ ਪ੍ਰੋਡਕਸ਼ਨ ਦੇ ਮਾਮਲੇ 'ਚ ਦਿੰਦੇ ਹਾਂ ਜੀ, ਪ੍ਰੋਡਕਟਿਵਿਟੀ ਦੇ ਮਾਮਲੇ ਦੇ ਵਿੱਚ, ਕੋਈ এনवायਰਮੈਂਟਲ ਐਂਗਲ ਦੇ ਮਾਮਲੇ ਦੇ ਵਿੱਚ, ਕੋਈ ਕਾਸੇ 'ਚ ਕੋਈ ਤਰੀਕਾ ਬਣਾ ਲਿਆ, ਉਹਨਾਂ ਤਰੀਕਿਆਂ ਦੇ ਨਾਲ ਇੰਨੀ ਮੋਟੀ ਸਬਸਿਡੀ ਦਿੱਤੀ ਜਾਂਦੀ। ਪਰ ਇਹਦੇ ਤੋਂ ਵੀ ਜ਼ਿਆਦਾ ਮਹੱਤਵਪੂਰਨ ਗੱਲ ਇਹ ਹੈ ਕਿ ਭਾਰਤ 'ਚ ਸਬਸਿਡੀ ਕਿੰਨੀ ਦਿੱਤੀ ਜਾਂਦੀ ਹੈ ਕਿਸਾਨਾਂ ਨੂੰ। ਔਰ ਇਹ ਡਾਟਾ ਇਹ ਕਹਿੰਦਾ ਕਿ ਜੇ ਭਾਰਤ ਦੇ ਵਿੱਚ ਓਵਰਆਲ ਐਕਸਪੋਰਟ ਤੇ ਜਿੰਨੀਆਂ ਰੋਕਾਂ ਲੱਗੀਆਂ ਜਾਂਦੀਆਂ ਨੇ, ਭਾਵ ਜੋ ਮਾਲ ਸਾਡਾ ਬਾਹਰ ਵਿਦੇਸ਼ਾਂ ਨੂੰ ਜਾਂਦਾ, ਉਹਨਾਂ ਦੀਆਂ ਸਾਰੀਆਂ ਚੀਜ਼ਾਂ ਨੂੰ, ਸਾਰੇ ਰੂਲਜ਼, ਰੈਗੂਲੇਸ਼ਨ, ਮਾਪਦੰਡ ਨੂੰ ਦੇਖ ਕੇ ਭਾਰਤ ਦੀ ਸਬਸਿਡੀ ਨੈਗੇਟਿਵ ਸਬਸਿਡੀ ਹੈ, ਪੋਜ਼ਿਟਿਵ ਨਹੀਂ। ਇਹ ਸਾਰੀ ਪੋਜ਼ਿਟਿਵ ਸਬਸਿਡੀ ਹੈ ਜਿਹੜੇ ਉਹਨਾਂ ਦੇ ਜੇਬਾਂ 'ਚ ਜਾਂਦੀ।
ਭਾਰਤ ਦੇ ਵਿੱਚ ਸਬਸਿਡੀ ਨੈਗੇਟਿਵ ਹੈ ਬਿਆਲੀ ਅਰਬ ਡਾਲਰ ਦੀ, ਭਾਵ ਇਹਨਾਂ ਦੇ ਮਾਮਲੇ 'ਚ ਬਿਆਲੀ ਅਰਬ ਡਾਲਰ ਲਾਸ ਹੋ ਰਿਹਾ, ਘਾਟਾ ਹੋ ਰਿਹਾ ਕਿਸਾਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਾਂ ਇਸ ਵਪਾਰ ਨੂੰ ਜਿਹੜਾ ਖੇਤੀ ਦਾ ਵਪਾਰ ਦੇ ਵਿੱਚ ਉਸ ਲੈਵਲ ਦੀ ਗੱਲ ਕੀਤੀ ਜਾਂਦੀ ਹੈ। ਤਾਂ ਇਹ ਵੱਡੇ ਦੇਸ਼ਾਂ ਦੇ ਮੁਕਾਬਲੇ ਸਾਡੇ ਦੇਸ਼ ਦੇ ਕਿਸਾਨ ਜਿਹਨੂੰ ਨੈਗੇਟਿਵ ਸਬਸਿਡੀ ਹੈ, ਦੂਜੇ ਪਾਸੇ ਪੋਜ਼ਿਟਿਵ ਸਬਸਿਡੀ ਹੈ ਬੜੀ ਵੱਡੀ, ਤਾਂ ਉਹ ਕਿਹੜੇ ਢੰਗ ਨਾਲ ਮੁਕਾਬਲਾ ਕਰ ਸਕਦੇ ਨੇ ਜਿਹੜੇ ਢੰਗ ਦੇ ਨਾਲ ਇਹ ਦੇਸ਼ ਚਾਹੁੰਦੇ ਨੇ ਅਮਰੀਕਾ, ਬਰਤਾਨੀਆ, ਜੇ ਉਹ ਕਿ ਸਾਡਾ ਖੇਤੀ ਦੇ ਖੇਤਰ 'ਚ, ਡੇਅਰੀ ਦੇ ਖੇਤਰ ਦੇ ਵਿੱਚ ਵੀ ਮੁਕਾਬਲਾ ਕਰਾਓ ਜੀ, ਜ਼ੀਰੋ ਟੈਰਿਫਿੰਗ ਕਰੋ, ਨਹੀਂ ਤਾਂ ਤੁਹਾਡੇ ਤੇ ਪੰਜਾਹ ਪਰਸੈਂਟ ਸਬਸਿਡੀ ਜਿਹੜੀ ਲਾ ਦਿੱਤੀ ਗਈ ਹੈ ਅਮਰੀਕਾ ਨੇ, ਉਹ ਬਾਂਹ ਮਰੋੜਨ ਵਾਲੀ ਗੱਲ ਹੈ। ਉਹਦਾ ਲਾਸ ਜਿਹੜਾ ਜੇ ਇਹ ਵੀ ਕਰ ਦਿੱਤਾ ਜਾਵੇ ਤਾਂ ਕਿਸ ਲੈਵਲ ਦਾ। ਹੁਣ ਤੀਜਾ ਸਵਾਲ ਇਹਦੇ ਨਾਲ ਹੀ ਜੁੜਿਆ ਇੱਕ ਹੋਰ ਮਹੱਤਵਪੂਰਨ, ਉਹ ਸਵਾਲ ਇਹ ਹੈ ਕਿ ਖੇਤੀਬਾੜੀ ਦੇ ਉੱਤੇ ਕਿੰਨੇ ਲੋਕ, ਕਿੰਨੀ ਵਰਕਫੋਰਸ, ਕਿੰਨਾ ਰੁਜ਼ਗਾਰ ਪੈਦਾ ਹੁੰਦਾ ਵੱਖ-ਵੱਖ ਦੇਸ਼ਾਂ ਦੇ ਵਿੱਚ, ਔਰ ਭਾਰਤ ਦੇ ਵਿੱਚ ਕਿੰਨੇ ਲੋਕ ਖੇਤੀਬਾੜੀ ਤੇ ਡਾਇਰੈਕਟ ਨਿਰਭਰ ਨੇ। ਕਿਉਂਕਿ ਜੇ ਰੁਜ਼ਗਾਰ ਦੇ ਵਿੱਚ ਹੀ ਇਹ ਹੈ ਕਿ ਸਬਸਿਡੀ ਉਹਨਾਂ ਤੋਂ ਦੇ ਕੇ ਤੇ ਰੁਜ਼ਗਾਰ ਕਿੰਨਾ ਕੁ ਆਉਂਦਾ, ਤੇ ਉਹਨਾਂ ਦਾ ਉੱਥੇ ਦੇਸ਼ ਦੀ ਜਿਹੜੀ ਕੁੱਲ ਘਰੇਲੂ ਪੈਦਾਵਾਰ ਹੁੰਦੀ ਹੈ, ਜੀ ਡੀ ਪੀ ਜਿਹਨੂੰ ਕਹਿੰਦੇ ਨੇ, ਉਹਦੇ 'ਚ ਕਿੰਨਾ ਕੁ ਦੇਣ ਵੀ ਹੈ ਖੇਤੀ। ਵੈਸੇ ਤਾਂ ਇਹਦੇ 'ਚੋਂ ਇੱਕ ਗੱਲ ਇਹ ਨਾ ਸਾਹਮਣੇ ਆਉਂਦੀ ਹੈ ਕਿ ਦੁਨੀਆ ਭਰ ਦੇ ਵਿੱਚ ਇਹ ਜਿਹੜਾ ਵਿਕਾਸ ਦਾ ਮਾਡਲ ਹੈ, ਡਿਵੈਲਪਮੈਂਟ ਦਾ ਮਾਡਲ ਹੈ, ਇਹ ਖੇਤੀ ਦੇ ਤੇ ਪਿੰਡ ਦੇ ਬੁਨਿਆਦੀ ਜਿਹੜਾ ਕਿੱਤਾ ਹੈ ਉਹਦੇ ਅਗੇਂਸਟ ਹੈ, ਉਹਦੇ ਖਿਲਾਫ ਹੈ। ਖੇਤੀ ਕਿਤੇ ਵੀ ਲਾਹੇਵੰਦ ਧੰਦਾ ਨਹੀਂ, ਉਹ ਮੋਟੀ ਸਬਸਿਡੀ ਤੋਂ ਬਿਨਾਂ ਖੜੀ ਨਹੀਂ ਰਹਿ ਸਕਦੀ। ਇਸੇ ਕਰਕੇ ਲੋਕ ਦੁਨੀਆ ਭਰ ਦੇ ਜਿਹੜੇ ਕਿਸਾਨ ਵੀ ਨੇ ਉਹ ਕਿਸਾਨੀ ਛੱਡ ਕੇ ਹੋਰਾਂ ਧੰਦਿਆਂ ਦੇ ਵਿੱਚ ਜਾ ਰਹੇ ਨੇ ਔਰ ਚਲੇ ਗਏ। ਤੇ ਇਹਦਾ ਅੰਦਾਜ਼ਾ ਕਿੱਥੋਂ ਹੁੰਦਾ? ਇਹਦਾ ਅੰਦਾਜ਼ਾ ਸਾਡੇ ਸਾਹਮਣੇ ਜਿਹੜਾ ਡਾਟਾ ਪੇਸ਼ ਹੋਇਆ ਉਹਦੇ ਤੋਂ। ਔਰ ਉਹ ਡਾਟਾ ਕੀ ਹੈ, ਕਿਸ ਲੈਵਲ ਦੇ ਹੈ ਤੇ ਕਿੰਨੇ ਕੁ ਲੋਕ ਖੇਤੀਬਾੜੀ ਤੇ ਨਿਰਭਰ ਨੇ ਰੁਜ਼ਗਾਰ ਦੇ ਤੌਰ ਦੇ ਉੱਤੇ। ਔਰ ਜੇ ਰੁਜ਼ਗਾਰ ਦੇ ਤੌਰ ਦੇ ਉੱਤੇ ਤੁਸੀਂ ਅਸੀਂ ਗੱਲ ਕਰਦੇ ਹਾਂ ਕਿ ਕਿੰਨੇ ਲੋਕ ਨਿਰਭਰ ਨੇ ਇਸ ਸਾਰੇ ਮਾਮਲੇ ਦੇ ਵਿੱਚ, ਤਾਂ ਲਾਜ਼ਮੀ ਹੈ ਅਸੀਂ ਦੇਖਾਂਗੇ ਕਿ ਜਿਹੜੇ ਜਰਮਨੀ ਹੈ, ਇਸੇ ਤਰ੍ਹਾਂ ਜਰਮਨੀ ਦੇ ਨਾਲ ਨਾਲ ਹੋਰ ਕਈ ਦੇਸ਼ ਨੇ, ਉਹ ਇੱਕ ਪਰਸੈਂਟ ਲੋਕ ਮਤਲਬ ਫਾਰਮਰ ਜਾਂ ਵਰਕਫੋਰਸ ਉਹਦੇ ਤੇ ਰੁਜ਼ਗਾਰ ਤੇ ਨਿਰਭਰ ਹੈ। ਕਈ ਜਗ੍ਹਾ ਤਾਂ ਇੱਕ ਪਰਸੈਂਟ ਤੋਂ ਵੀ ਘੱਟ ਹੈ ਬਲਕਿ। ਔਰ ਇਸੇ ਢੰਗ ਦੇ ਨਾਲ ਜੇਕਰ ਅਸੀਂ ਦੇਖਦੇ ਹਾਂ ਯੂ ਐਸ, ਅਮਰੀਕਾ, ਅਮਰੀਕਾ ਦੇ ਵਿੱਚ ਵੀ ਦੋ ਪਰਸੈਂਟ ਹੈ ਜਿਹੜਾ ਫਾਰਮਰ ਵਰਕਫੋਰਸ ਦਾ, ਆਬਾਦੀ ਦਾ ਨਹੀਂ, ਵਰਕਫੋਰਸ, ਜਿੰਨਾ ਕੰਮਕਾਜੀ ਲੋਕ ਨੇ ਜਿਹੜੇ, ਉਹਨਾਂ ਦਾ ਦੋ ਪਰਸੈਂਟ ਹੈ। ਫਰਾਂਸ ਤੇ ਜਾਪਾਨ ਦੇ ਵਿੱਚ ਤਿੰਨ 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 ਪਰਸੈਂਟ ਹੈ, ਰੂਸ ਦੇ ਵਿੱਚ ਛੇ ਪਰਸੈਂਟ ਹੈ, ਬ੍ਰਾਜ਼ੀਲ 'ਚ ਅੱਠ ਪਰਸੈਂਟ ਹੈ, ਚੀਨ ਦੇ ਵਿੱਚ ਵੀ ਬਾਈ ਪਰਸੈਂਟ।
ਪਰ ਚੀਨ ਸਬਸਿਡੀ ਕਿੰਨੀ ਦਿੰਦਾ? ਤਿੰਨ ਸੌ ਦਸ ਅਰਬ ਡਾਲਰ ਦਾ। ਤੇ ਚੀਨ ਦੀ ਕੁੱਲ ਘਰੇਲੂ ਪੈਦਾਵਾਰ ਦੇ ਵਿੱਚ ਬਾਈ ਪਰਸੈਂਟ ਵਰਕਫੋਰਸ ਵੀ ਉਹ ਤੇ ਲਾ ਕੇ ਕਿੰਨਾ ਮਿਲਦਾ ਹੈ? ਛੇ ਪੁਆਇੰਟ ਤਿੰਨ ਪਰਸੈਂਟ ਉਹਦਾ ਕੁੱਲ ਘਰੇਲੂ ਪੈਦਾਵਾਰ ਦੇ ਵਿੱਚ ਹਿੱਸਾ ਹੈ। ਇਹਦਾ ਮਤਲਬ ਇੱਕ ਤਾਂ ਹੋਰ ਵੀ ਦਿਖਾਈ ਦਿੰਦਾ ਕਿ ਇਹਦਾ ਮਤਲਬ ਚਾਈਨਾ ਦਾ ਕਿਸਾਨ ਵੀ ਜਿਹੜਾ ਵਰਕਫੋਰਸ ਬਾਈ ਪਰਸੈਂਟ ਹੈ, ਉਹ ਬੇਹੱਦ ਗਰੀਬ ਹੈ ਤੇ ਉਹਦਾ ਢਾਂਚਾ ਨਹੀਂ ਚੱਲ ਸਕਦਾ ਮੋਟੀ ਉਹ ਸਬਸਿਡੀ ਤੋਂ ਬਿਨਾਂ, ਕਿਉਂਕਿ ਉਹਦਾ ਜੇ ਛੇ ਪਰਸੈਂਟ ਹਿੱਸਾ ਹੈ ਸਾਰੇ ਮਾਮਲੇ ਦੇ ਵਿੱਚ ਜੀ ਐਸ ਡੀ ਪੀ ਚ, ਛੇ ਪਰਸੈਂਟ ਦਾ ਹਿੱਸੇ ਦਾ ਮਤਲਬ ਹੈ ਕਿ ਜਿੰਨੀ ਦੌਲਤ ਉਹਨਾਂ ਦੀ ਦੇਸ਼ ਦੀ ਬਣਦੀ ਹੈ ਉਹਦਾ ਛੇ ਪਰਸੈਂਟ ਹੀ ਬਾਈ ਪਰਸੈਂਟ ਲੋਕਾਂ 'ਚ ਵੰਡਿਆ ਜਾਂਦਾ, ਕਿਸਾਨਾਂ ਨੂੰ ਵੰਡਿਆ ਜਾਂਦਾ। ਤੇ ਜਿਵੇਂ ਸਾਡੇ ਕੀ ਹੈ, ਭਾਰਤ ਦੇ ਵਿੱਚ ਇਸੇ ਡਾਟੇ ਨੂੰ ਜਦੋਂ ਕੰਪੈਰੀਟਿਵ ਕਰਦੇ ਹਾਂ, ਮੁਕਾਬਲਤਨ ਕਰਦੇ ਹਾਂ, ਤਾਂ ਚੁਤਾਲੀ ਪਰਸੈਂਟ ਲੋਕ ਵਰਕਫੋਰਸ ਜਿਹੜੀ ਹੈ ਉਹ ਸਿੱਧੀ ਖੇਤੀਬਾੜੀ ਤੇ ਨਿਰਭਰ ਹੈ। ਇਹਦੇ 'ਚ ਕਿਸਾਨ ਵੀ ਹੈ, ਇਹਦੇ 'ਚ ਬਾਕੀ ਲੋਕ ਵੀ ਨੇ। ਚੁਤਾਲੀ ਪਰਸੈਂਟ ਦਾ ਮਤਲਬ ਲਗਭਗ ਸੱਠ ਕਰੋੜ ਦੇ ਨੇੜੇ ਇਹ ਉਹਦੇ 'ਚ ਚਲੀ ਜਾਣੀ ਹੈ। ਔਰ ਜਿਹੜੇ ਇਸ ਲੈਵਲ ਦੇ ਉੱਤੇ ਵਰਕਫੋਰਸ ਜਦੋਂ ਨਿਰਭਰ ਹੈ ਸਾਡੀ, ਤਾਂ ਇਹਦਾ ਜੀ ਡੀ ਪੀ ਦੇ ਵਿੱਚ ਵੀ ਅਜੇ ਵੀ ਰੋਲ ਕਿੰਨਾ ਹੈ ਕੁੱਲ ਘਰੇਲੂ ਪੈਦਾਵਾਰ ਦੇ ਵਿੱਚ? ਉਹ ਸੋਲਾਂ ਪੁਆਇੰਟ ਚਾਰ ਪਰਸੈਂਟ ਹੈ। ਦੋ ਹਜ਼ਾਰ ਬਾਈ ਦੇ ਅੰਕੜੇ ਨੇ ਇਹ, O S E D ਦੇ ਅੰਕੜੇ ਨੇ ਜਿਹੜਾ ਉਸ ਪੱਧਰ ਦੇ ਉੱਤੇ ਗੱਲ ਕਰਦੇ ਨੇ। ਤੇ ਇਹ ਸਾਰੇ ਜਿਹੜੇ ਅੰਕੜਿਆਂ ਦੇ ਵਿੱਚ ਇਹ ਆਉਂਦਾ ਕਿ ਇਹਦਾ ਮਤਲਬ ਭਾਰਤ ਦੀ ਵਰਕਫੋਰਸ ਇੰਨੀ ਹੈ, ਇੰਨੇ ਲੋਕ ਡਿਪੈਂਡੈਂਟ ਨੇ, ਤੇ ਜੇਕਰ ਇਹ ਸਮਝੌਤਾ ਹੋ ਜਾਂਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਉਹਨਾਂ ਨੂੰ ਤਾਂ ਮੋਟੀਆਂ ਸਬਸਿਡੀਆਂ ਇੱਕ ਪਰਸੈਂਟ ਆਬਾਦੀ ਨੂੰ ਸਪੋਜ਼ ਕਰੋ ਨੜਿਨਵੇਂ ਪਰਸੈਂਟ ਲੋਕ ਜਿਹੜੇ ਹੋਰ ਕਿਤੇ ਕੰਮ ਕਰਦੇ ਨੇ ਉਹਨਾਂ ਨੂੰ ਸਬਸਿਡਾਈਜ਼ ਉਹਨਾਂ ਕੀ ਕਰ ਦਿੱਤਾ ਜਾਂਦਾ ਤੇ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ ਮਾੜਾ ਮੋਟਾ, ਫਿਰ ਵੀ ਉਹਦੇ ਚੋਂ ਨਿਕਲ ਰਹੇ ਨੇ। ਪਰ ਜੇ ਚੁਤਾਲੀ ਪਰਸੈਂਟ ਲੋਕਾਂ ਕੋਲ ਕੋਈ ਸਪੋਰਟ ਨਾ ਹੋਵੇ, ਇਹ ਚੀਜ਼ਾਂ ਵੀ ਟੈਕਸਿੰਗ ਸਿਸਟਮ ਵੀ ਬੰਦ ਕਰਕੇ ਉੱਥੇ ਦੀ ਜਿਹੜਾ ਅਨਾਜ ਜਾਂ ਬਾਕੀ ਦੀਆਂ ਫਸਲਾਂ ਜਾਂ ਸਾਰੀਆਂ ਚੀਜ਼ਾਂ ਆ ਜਾਣਗੀਆਂ, ਤਾਂ ਇਹ ਕਿੱਥੇ ਖੜੇਗਾ? ਤਾਂ ਜਿਹੜੀ ਇਹ ਬੇਰੁਜ਼ਗਾਰੀ ਪੈਦਾ ਹੋਏਗੀ, ਜਿਹੜਾ ਇਹ ਪ੍ਰੋਡਿਊਸਰ ਹੈ, ਸਾਡੇ ਖੇਤਾਂ 'ਚ ਕੰਮ ਕਰਨ ਵਾਲਾ ਬੰਦਾ ਹੈ ਭਾਰਤ ਦਿਆਂ ਦੇ ਵਿੱਚ, ਇਹਦਾ ਰੋਜੀ ਰੋਟੀ ਦਾ ਸਾਧਨ ਇਹ ਕੇਵਲ ਚੁਤਾਲੀ ਪਰਸੈਂਟ ਨਹੀਂ ਹੈ, ਇਹ ਕਿੰਨੇ ਕਰੋੜ ਤੇ ਕਿੰਨੇ ਪਰਿਵਾਰਾਂ ਦਾ, ਜੇ ਇਹਨੂੰ ਵਰਕਫੋਰਸ ਨੂੰ ਆਬਾਦੀ ਨਾਲ ਜੋੜੋਗੇ ਤਾਂ ਆਬਾਦੀ ਲਗਭਗ ਜਿਹੜੀ ਓਵਰਆਲ ਹੈ ਸਾਢੇ ਸੱਠ ਕਰੋੜ ਤੋਂ ਜ਼ਿਆਦਾ ਆਬਾਦੀ ਇਫੈਕਟ ਹੁੰਦੀ ਹੈ। ਉਹਨਾਂ ਦੇ ਘਰਾਂ 'ਚ ਭੁੱਖਮਰੀ ਤੇ ਉਹਨਾਂ ਦੇ ਧੰਦਾ ਖਰਾਬ ਤੇ ਉਹ ਬੇਰੁਜ਼ਗਾਰ ਹੋਣਗੇ ਜੇਕਰ ਇਸ ਲੈਵਲ ਦੇ ਉੱਤੇ ਦੇਖਿਆ ਜਾਵੇ ਤਾਂ। ਇਹ ਡਾਟਾ ਬੇਹੱਦ ਹੈਰਾਨਕੁਨ ਹੈ ਉਸ ਪੱਧਰ ਦੇ ਉੱਤੇ ਜਾ ਕੇ। ਔਰ ਜੇਕਰ ਇਹ ਪਰਸੈਂਟੇਜ ਮਤਲਬ ਹਜੇ ਤੱਕ ਭਾਰਤ ਨੇ ਯੂਕੇ ਨਾਲ ਤਾਂ ਕਰ ਲਿਆ ਜ਼ੀਰੋ ਟੈਰਿਫ ਦੇ ਆਧਾਰ ਦੇ ਉੱਤੇ, ਅਮਰੀਕਾ ਅਜੇ ਕਹਿ ਰਿਹਾ ਕਿ ਇਹਨਾਂ ਖੇਤਰਾਂ ਦੇ ਵਿੱਚ ਵੀ ਕਰੋ, ਤੇ ਉਹ ਬਾਂਹ ਮਰੋੜ ਰਿਹਾ ਇਸੇ ਕਰਕੇ ਕਿਉਂਕਿ ਪੰਜਾਹ ਪਰਸੈਂਟ ਟੈਕਸ ਲਾਤਾ। ਪੰਜਾਹ ਪਰਸੈਂਟ ਟੈਕਸ ਦਾ ਮਤਲਬ ਕੀ ਹੋਏਗਾ ਖੇਤੀ ਤੋਂ ਇਲਾਵਾ ਜਿਹੜਾ ਲਾਤਾ? ਜੇ ਤੁਸੀਂ ਇਕਨੋਮਿਸਟਾਂ ਦੀ ਸੁਣੋ, ਜਿਹੜੇ ਇਕਨੋਮਿਸਟ ਡਾਟਾ ਆਪਣੇ ਢੰਗ ਨਾਲ ਦੇ ਰਹੇ ਨੇ, ਕਈ ਟੀਵੀ ਚੈਨਲਾਂ ਤੇ ਡਿਬੇਟ ਵੀ ਆਉਂਦੀ ਹੈ, ਅਖਬਾਰਾਂ 'ਚ ਆਰਟੀਕਲ ਆਉਂਦੇ ਨੇ, ਔਰ ਇਸ ਤਰੀਕੇ ਦੇ ਨਾਲ ਕੀ ਹੁੰਦਾ, ਉਹ ਸਾਰਾ ਇਸ ਪੱਧਰ ਦੇ ਉੱਤੇ ਜਾ ਕੇ ਇਹ ਕਹਿੰਦੇ ਨੇ ਇੱਕ ਅਰਬ ਡਾਲਰ ਦਾ ਜੇਕਰ ਫਰਕ ਪੈਂਦਾ, ਨੁਕਸਾਨ ਹੁੰਦਾ, ਤਾਂ ਕਹਿੰਦੇ ਇੱਕ ਲੱਖ ਨੌਕਰੀ ਚਲੀ ਜਾਂਦੀ ਹੈ, ਉਹਨਾਂ ਦਾ ਅੰਦਾਜ਼ਾ ਇਹ ਬਣਾਇਆ। ਜੇ ਇਹਦਾ ਮਤਲਬ ਪੰਜਾਹ ਪਰਸੈਂਟ ਟੈਰਿਫ ਲੱਗ ਗਿਆ ਅਮਰੀਕਾ ਨਾਲ, ਤਾਂ ਉਹ ਇਕਨੋਮਿਸਟ ਇਹ ਕਹਿ ਰਹੇ ਸੀ ਕਿ ਲਗਭਗ ਜੇ ਪੰਜਾਹ ਨਹੀਂ ਤਾਂ ਪੈਂਤੀ ਲੱਖ ਚਾਲੀ ਲੱਖ ਲੋਕਾਂ ਦੀ ਜੌਬ ਚਲੀ ਜਾਏਗੀ, ਕਿਉਂਕਿ ਪੰਜਾਹ ਅਰਬ ਡਾਲਰ ਦਾ ਵਪਾਰ ਦਾ ਫਰਕ ਪਊਗਾ ਸਾਡਾ ਅਮਰੀਕਾ ਨਾਲ ਜੇਕਰ ਇਹ ਲਗਾਤਾਰ ਲੱਗਿਆ ਰਹਿੰਦਾ। ਪੱਚੀ ਪਰਸੈਂਟ ਤਾਂ ਚੱਲ ਲਾਗੂ ਵੀ ਹੋਊਗੀ ਤੇ ਬਾਕੀ ਸਤਾਈ ਅਗਸਤ ਤੋਂ ਲਾਗੂ ਹੋਣਾ ਸਾਰੇ ਮਾਮਲੇ ਦੇ। ਇਹਦੀ ਭਰਪਾਈ ਕਿਸ ਢੰਗ ਨਾਲ ਕਰਨੀ ਹੈ, ਇਹ ਦੋਹਰਾ ਇੱਕ ਪ੍ਰੈਸ਼ਰ ਹੈ, ਦਬਾਅ ਹੈ, ਤੇ ਕਿੰਨਾ ਚਿਰ ਜੇਕਰ ਬਾਕੀ ਦੇ ਦੇਸ਼ ਮਿਲ ਕੇ ਇੱਕ ਯੂਨਾਈਟਿਡ ਫਰੰਟ ਤੇ ਇਕੱਠੇ ਤੌਰ ਦੇ ਉੱਤੇ ਇਹਦਾ ਮੁਕਾਬਲਾ ਨਹੀਂ ਕਰਦੇ, ਤਾਂ ਕਿਵੇਂ ਸੰਭਵ ਹੈ ਕਿ ਇਕੱਲਾ ਭਾਰਤ ਜਾਂ ਇਕੱਲੀ ਕੋਈ ਇੱਕ ਇਕਨੋਮੀ ਇਹਦੇ ਸਾਹਮਣੇ ਸਰਵਾਈਵ ਕਰੇਗੀ, ਇਹਦੇ ਸਾਹਮਣੇ ਖੜੀ ਹੋਏਗੀ, ਜੋ ਟਰੰਪ ਕਰ ਰਹੇ ਨੇ ਇਸ ਸਾਰੇ ਮਾਮਲੇ ਦੇ ਵਿੱਚ। ਇਸ ਲਈ ਇਹ ਜਿਹੜਾ ਸਾਰਾ ਇੱਕ ਗਰੁੱਪ ਸਾਡੇ ਨਜ਼ਰ ਚ ਆ ਰਿਹਾ, ਇਹ ਇਕੱਠਾ ਕੰਮ ਹੈ, ਚਾਹੇ ਉਹ ਟੈਰਿਫ ਦਾ ਕੰਮ ਹੈ, ਚਾਹੇ ਸਬਸਿਡੀਆਂ ਘਟਾਉਣ ਦਾ ਕੰਮ ਹੈ। ਪਰ ਦੇਸ਼ ਦਾ ਕਿਸਾਨ ਜਿਹੜਾ ਲੜ ਰਿਹਾ ਕਿਸੇ ਗੱਲ ਦੇ ਉੱਤੇ, ਉਹ ਲੜ ਕਾਹਦੇ ਤੇ ਰਿਹਾ ਕਿ ਐਮਐਸਪੀ ਜਿਹੜੀ ਹੈ ਉਹਦੇ ਤੇ ਕਾਨੂੰਨੀ ਗਰੰਟੀ ਕਰੋ ਖਰੀਦ ਦੇ ਮਾਮਲੇ ਦੇ ਵਿੱਚ। ਉਹ ਤਾਂ ਫਿਰ ਤਰੀਕਾ ਇਹ ਹੈ ਕਿ ਜਿਹੜਾ ਗਲੋਬਲ ਲੈਵਲ ਤੇ ਸਮਝੌਤਾ ਹੋਏਗਾ, ਉਹ ਤਾਂ ਐਮਐਸਪੀ ਬਿਲਕੁਲ ਖਤਮ ਹੋਣੀ ਹੈ, ਉਹਦੇ ਨਾਲ ਤਾਂ ਐਮਐਸਪੀ ਦਿੱਤੀ ਨਹੀਂ ਜਾ ਸਕਣੀ, ਕਿਉਂਕਿ ਪਹਿਲਾਂ ਹੀ ਜਦੋਂ ਫਲੱਡ ਆ ਜਾਏਗਾ ਮਾਰਕੀਟ ਦੇ ਵਿੱਚ। ਤੇ ਇੱਕ ਹੋਰ ਗੱਲ ਇਹ ਹੈ ਕਿ ਘੱਟੋ ਘੱਟ ਜਿਹੜਾ ਪਹਿਲਾਂ ਡਬਲਯੂ ਟੀ ਓ ਰਜੀਮ ਹੈ, ਡਬਲਯੂ ਟੀ ਓ ਰਜੀਮ ਚ ਰਜਿਸਟ ਕਰ ਰਿਹਾ ਇੰਡੀਆ ਕਿ ਜਿਹੜੇ ਸਾਡੇ ਗਰੀਬ ਲੋਕ ਨੇ, ਅਸੀਂ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਅਨਾਜ ਦੇਣਾ ਹੁੰਦਾ ਖਰੀਦ ਕੇ, ਉਹ ਐਮਐਸਪੀ ਤੇ ਖਰੀਦ ਕੇ ਹੀ ਦੇ ਸਕਦੇ ਹਾਂ, ਤੇ ਅਸੀਂ ਉਹਨਾਂ ਕੋਲੋਂ ਅਨਾਜ ਖੁੱਲੀ ਮੰਡੀ ਚੋਂ ਖਰੀਦ ਕੇ ਕਿਵੇਂ ਦੇਵਾਂਗੇ, ਕੀ ਕਰਾਂਗੇ, ਇਸ ਗੱਲ ਦੇ ਉੱਤੇ ਇੱਕ ਸਟੈਂਡ ਕੀਤਾ ਹੋਇਆ। ਹੁਣ ਜਦੋਂ ਟਰੰਪ ਡਬਲਯੂ ਟੀ ਓ ਚੋਂ ਵੀ ਬਾਹਰ ਆ ਕੇ, ਯੂਕੇ ਵੀ ਡਬਲਯੂ ਟੀ ਓ ਚ ਵੀ ਬਾਹਰ ਆ ਕੇ ਦੁਵੱਲੇ ਸਮਝੌਤੇ ਲਈ ਗੱਲ ਕਰ ਰਿਹਾ, ਇਹ ਉਦੋਂ ਵੀ ਖਤਰਨਾਕ ਤਰੀਕਾ ਕਰ ਰਿਹਾ, ਉਦੋਂ ਜ਼ਿਆਦਾ ਸਖਤ ਮਾਮਲੇ ਨੇ, ਕਿਉਂਕਿ ਜੇ ਵੱਡੇ ਤੇ ਛੋਟੇ ਦੇ ਵਿੱਚ ਮੁਕਾਬਲਾ ਹੋਏਗਾ, ਵੱਡੀ ਇਕਨੋਮੀ ਤੇ ਛੋਟੀ ਇਕਨੋਮੀ ਦੇ ਵਿੱਚ ਮੁਕਾਬਲਾ ਹੋਏਗਾ, ਤਾਂ ਜ਼ਿਆਦਾਤਰ ਵੱਡੇ ਦੀ ਸੁਣੀ ਜਾਂਦੀ ਹੈ ਤੇ ਉਹ ਜਿਹੜਾ ਦੂਜੇ ਤੇ ਦਬਾਅ ਜ਼ਿਆਦਾ ਪਾ ਲੈਂਦਾ ਹਮੇਸ਼ਾ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤਾਂ ਨੁਕਸਾਨ ਜ਼ਿਆਦਾ ਹੁੰਦਾ। ਇਸ ਕਰਕੇ ਜਿੱਥੇ ਡਬਲਯੂ ਟੀ ਓ ਦੇ ਵਿੱਚ ਜਿਹੜੀਆਂ ਕਮਜ਼ੋਰੀਆਂ ਨੇ ਕਿ ਉਹ ਵਿਕਸਿਤ ਦੇਸ਼ਾਂ ਦੇ ਪੱਖ 'ਚ ਭੁਗਤ ਰਹੇ ਆ, ਉਹਦੇ ਰੂਲਜ਼ ਨੇ, ਉਹਨਾਂ ਨੂੰ ਤਬਦੀਲੀ ਦੇ ਸਵਾਲ ਨੇ, ਉੱਥੇ ਇਹ ਤਾਂ ਬਿਲਕੁਲ ਹੀ ਜਿਹੜਾ ਵਿਕਸਿਤ ਦੇਸ਼ ਹੈ ਜਾਂ ਅਮੀਰ ਦੇਸ਼ ਹੈ ਉਹਦੇ ਪੱਖ 'ਚ ਭੁਗਤਣ ਵਾਲੀ ਗੱਲ ਹੋਏਗੀ ਜੇਕਰ ਇਹ ਚੀਜ਼ਾਂ ਇਸ ਤਰੀਕੇ ਦੇ ਨਾਲ ਗੱਲ ਕੀਤੀ ਜਾਂਦੀ ਹੈ। ਇਸ ਲਈ ਇਹ ਵੱਡਾ ਮਾਮਲਾ ਹੈ ਔਰ ਉਹ ਵੱਡੇ ਮਾਮਲੇ ਦੇ ਵਿੱਚ ਜਿੰਨੀ ਜ਼ਿਆਦਾ ਇਨਫੋਰਮੇਸ਼ਨ, ਜਿੰਨੀ ਜ਼ਿਆਦਾ ਨੌਲੇਜ ਕਿਸਾਨੀ ਕੋਲ, ਮਜ਼ਦੂਰਾਂ ਕੋਲ, ਦੇਸ਼ ਦੇ ਹੋਰ ਲੋਕਾਂ ਕੋਲ ਹੋਏਗੀ, ਓਨਾ ਸੋਲਿਡ ਤਰੀਕੇ ਦੇ ਨਾਲ ਉਹ ਗੱਲ ਦੇ ਉੱਤੇ ਇੱਕ ਆਰਗੂਮੈਂਟ, ਇੱਕ ਓਪੀਨੀਅਨ, ਇੱਕ ਦਲੀਲ ਪਲੱਸ ਵਿਚਾਰ ਜਿਹੜੇ ਨੇ ਤੇ ਇੱਕ ਨੈਰੇਟਿਵ ਜਿਹਨੂੰ ਬਿਆਨੀਆ ਕਹਿੰਦੇ ਆ, ਉਹ ਖੜਾ ਕੀਤਾ ਜਾ ਸਕਦਾ। ਔਰ ਇਸ ਬਿਆਨੀਏ ਦੇ ਰੂਪ ਦੇ ਵਿੱਚ ਇੱਕ ਕਲੈਕਟਿਵ ਤੇ ਸਮੂਹਿਕ ਲੜਾਈ ਦਾ ਜਿਹੜਾ ਸਵਾਲ ਹੈ।
ਇਹ ਡਾਟਾ ਅੱਖਾਂ ਖੋਲ੍ਹਣ ਵਾਲਾ ਵੈਸੇ, ਤੇ ਜਿਹਦੇ ਨਾਲ ਜੁੜ ਕੇ ਹੀ ਕੋਈ ਗੱਲ ਅੱਗੇ ਤੁਰ ਸਕਦੀ ਹੈ ਸਮੁੱਚੇ ਤੌਰ ਤੇ ਕਿਸਾਨੀ ਦੇ ਮਾਮਲੇ ਦੇ ਵਿੱਚ। ਨਹੀਂ ਤਾਂ ਦੇਸ਼ ਦੇ ਵਿੱਚ ਇੱਕ ਗੱਲ ਹੋਰ ਹੋ ਰਹੀ ਹੈ, ਇਹਨੂੰ ਫਰੈਗਮੈਂਟ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਹੈ, ਤੋੜ ਕੇ ਕਿ ਸੋਇਆ ਵਾਲੇ ਕਿਸਾਨਾਂ ਤੇ ਕਿੰਨਾ ਕੁ ਅਸਰ ਪਊਗਾ ਜੀ, ਮੱਕੀ ਵਾਲੇ ਕਿਸਾਨਾਂ ਤੇ ਕੀ ਫਰਕ ਪਊਗਾ, ਬਾਕੀ ਤੇ ਕੀ ਪਊਗਾ। ਇਹ ਠੀਕ ਹੈ, ਸਮਝਣ ਲਈ ਕਈ ਵਾਰ ਵੱਖਰੇ ਟੋਟੇ ਕਰਕੇ ਵੀ ਚੀਜ਼ਾਂ ਸਮਝਣੀਆਂ ਹੁੰਦੀਆਂ ਨੇ, ਪਰ ਜੇਕਰ ਇਹਨੂੰ ਵੱਡੇ ਸੰਦਰਭ ਦੇ ਵਿੱਚ, ਕਲੈਕਟਿਵ ਸਮੂਹਿਕ ਸੰਦਰਭ ਦੇ ਵਿੱਚ ਨਹੀਂ ਸਮਝਿਆ ਜਾਂਦਾ, ਤੇ ਸਾਡੇ ਕਿਸਾਨਾਂ ਦਾ ਲੈਂਡ ਹੋਲਡਿੰਗ ਦਾ ਜਿਹੜਾ ਮਤਲਬ ਦਾਇਰਾ ਹੈ, ਜੇ ਦੇਸ਼ ਦੇ ਮੁਕਾਬਲੇ ਚ ਲੈਂਦੇ ਹਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਜਿਹੜੀ ਐਗਰੀਕਲਚਰ ਸੈਂਸਸ ਜਾਂ ਜਨਗਣਨਾ ਸੀ ਉਹਦੇ ਮੁਤਾਬਕ ਹੀ ਐਵਰੇਜ ਇੱਕ ਪੁਆਇੰਟ ਇੱਕ ਹੈਕਟੇਅਰ, ਮਤਲਬ ਢਾਈ ਏਕੜ ਐਵਰੇਜ ਲੈਂਡ ਸਾਈਜ਼ ਹੈ ਦੇਸ਼ ਦੇ ਕਿਸਾਨਾਂ ਦੇ ਕੋਲ, ਤੇ ਅਮਰੀਕਾ ਦੇ ਕੋਲ ਚਾਰ ਸੌ ਅਠਾਰਾਂ ਇੱਕ ਐਵਰੇਜ ਏਕੜ ਹੈ, ਆਸਟ੍ਰੇਲੀਆ ਕੋਲ ਤੇਈ ਸੌ ਐਵਰੇਜ ਏਕੜ ਦਾ ਸਵਾਲ ਹੈ, ਤੇ ਬਾਕੀ ਕੋਲ ਕਿਉਂਕਿ ਐਵਰੇਜ ਏਕੜ ਆਟੋਮੈਟਿਕਲੀ ਵੱਧ ਜਾਣਾ ਜਦੋਂ ਖੇਤੀ ਤੇ ਬੰਦੇ ਹੀ ਬਹੁਤ ਥੋੜੇ ਰਹਿ ਗਏ, ਤੇ ਉਹਨਾਂ ਨਾਲ ਹੀ ਕੈਲਕੂਲੇਟ ਕਰਨਾ, ਉਹਨਾਂ ਨਾਲ ਹੀ ਉਹਨੂੰ ਜੋੜਨਾ। ਤੇ ਜਦੋਂ ਸਾਡੇ ਅਜੇ ਵੀ ਚੁਤਾਲੀ ਪਰਸੈਂਟ ਪਾਪੂਲੇਸ਼ਨ ਇੰਨੀ ਇਹਦੇ ਤੇ ਹੈ, ਤੇ ਜਿਵੇਂ ਜਿਵੇਂ ਉਹ ਅੱਗੇ ਤੋਂ ਅੱਗੇ ਵੱਡੀ ਪਾਈ ਜਾ ਰਹੀ ਹੈ, ਤਾਂ ਇਹਦੇ ਮੁਕਾਬਲੇ ਤੇ ਫਿਰ ਕਾਰਪੋਰੇਟ ਕੀ ਕਹਿੰਦਾ, ਜਿਹੜਾ ਭਾਰਤੀ ਕਾਰਪੋਰੇਟ ਹੈ, ਅਡਾਨੀ, ਅੰਬਾਨੀ ਜਾਂ ਬਾਕੀ ਦੇ ਲੋਕ, ਉਹ ਕਹਿੰਦੇ ਨੇ ਤੁਹਾਡੇ ਤੋਂ ਮੁਕਾਬਲਾ ਨਹੀਂ ਹੋਣਾ, ਤੁਹਾਡੇ ਤੋਂ ਪ੍ਰੋਡਕਟਿਵਿਟੀ ਵੀ ਨਹੀਂ ਵੱਧ ਰਹੀ, ਪ੍ਰੋਡਕਸ਼ਨ ਵੀ ਵੱਧ ਉਸ ਲੈਵਲ ਤੇ ਨਹੀਂ ਵਧਣੀ, ਇਸ ਕਰਕੇ ਇਹਨਾਂ ਦਾ ਸਾਈਜ਼ ਵੱਡਾ ਹੋਣਾ ਚਾਹੀਦਾ। ਜਿਹੜੀ ਉਹ ਇੱਕ ਸਕੀਮ ਪਹਿਲਾਂ ਤੋਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫਾਰਮ ਟੂ ਫੋਰਕ, ਜਾਂ ਚਾਹੇ ਉਹ ਤਿੰਨ ਕਾਨੂੰਨ ਲਿਆਂਦੇ ਗਏ ਸੀ ਭਾਰਤ ਸਰਕਾਰ ਵੱਲੋਂ, ਜਾਂ ਹੁਣ ਵੀ ਜਿਹੜੀ ਲੇਟੈਸਟ ਵਪਾਰ ਨੀਤੀ ਜਿਹੜੀ ਉਹਦਾ ਡਰਾਫਟ ਆਇਆ ਹੋਇਆ ਸੀਗਾ ਜਿਹਦੇ ਤੇ ਕਾਫੀ ਵਿਰੋਧ ਕਿਸਾਨ ਜਥੇਬੰਦੀਆਂ ਨੇ ਕੀਤਾ, ਉਹ ਸਾਰੇ ਕੀ ਨੇ ਕਿ ਦੁਨੀਆ ਦਾ ਮੁਕਾਬਲਾ ਕਰਨ ਲਈ ਜੀ ਅਸੀਂ ਵੱਡੇ ਖੇਤ ਤੇ ਉਹਨਾਂ ਦੇ ਕੰਪੈਰੀਟਿਵਲੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਹੈ, ਲਾਗਤ ਹੈ ਜਿਹੜੀ ਖੇਤੀ ਤੇ, ਉਹ ਘਟਾ ਕੇ ਅਸੀਂ ਮੁਕਾਬਲਾ ਕਰ ਸਕਾਂਗੇ, ਕੱਲਾ ਕੱਲਾ ਕਿਸਾਨ ਨਹੀਂ। ਇਸ ਲਈ ਜ਼ਮੀਨਾਂ ਕਾਰਪੋਰੇਟ ਨੂੰ ਦਿਓ ਤੇ ਕਾਰਪੋਰੇਟ ਅੱਗੇ ਤੁਹਾਡੇ ਤੁਹਾਨੂੰ ਦੇ ਦਿਆ ਕਰੇਗਾ ਵੰਡ ਕੇ ਕੁਝ ਮੁਨਾਫਾ ਜਾਂ ਤੁਹਾਨੂੰ ਪੈਸੇ ਦੇ ਦਿੰਦਾ ਆਪਣੀਆਂ ਜ਼ਮੀਨਾਂ। ਜ਼ਮੀਨਾਂ ਹਥਿਆਉਣ ਦਾ ਤੇ ਪਾਣੀ ਤੇ ਕੰਟਰੋਲ ਦਾ ਜਿਹੜਾ ਤਰੀਕਾ ਹੈ ਉਹ ਇਸ ਦਲੀਲ ਦੇ ਰਾਹੀਂ ਆਏਗਾ, ਜਿਹੜੀ ਦਲੀਲ ਕਹੇਗੀ ਕਿ ਦੇਖੋ ਦੁਨੀਆ ਪੱਧਰ ਤੇ ਤੁਸੀਂ ਤਾਂ ਮੁਕਾਬਲਾ ਕਰ ਹੀ ਨਹੀਂ ਸਕਣਾ, ਮੁਕਾਬਲਾ ਕਰਨ ਲਈ ਤੁਸੀਂ ਰਾਸ਼ਟਰਵਾਦੀ ਦੇਸ਼ ਪੱਧਰ ਤੇ ਸੋਚੋ। ਪਰ ਇਹ ਕਿਹਨੇ ਦੱਸਿਆ ਕਿ ਦੁਨੀਆ ਦਾ ਟ੍ਰੈਂਡ ਇੱਧਰ ਨੂੰ ਹੀ ਜਾਣਾ ਹੈ ਔਰ ਜਾਣਾ ਚਾਹੀਦਾ? ਕਿਉਂ ਐਡਾ ਵੱਡਾ ਦੇਸ਼ ਜਿਹਦੇ ਕੋਲ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੋਵੇ, ਐਡੀ ਵੱਡੀ ਮਾਰਕੀਟ ਹੋਵੇ, ਉਹ ਦੁਨੀਆ ਦੇ ਦੂਜੇ ਦੇਸ਼ਾਂ ਨਾਲ ਜਿਹੜੇ ਵਿਕਾਸਸ਼ੀਲ ਨੇ ਤੇ ਘੱਟ ਵਿਕਸਿਤ ਨੇ ਮਿਲ ਕੇ ਇੱਕ ਗਲੋਬਲ ਲੈਵਲ ਤੇ ਆਪਣਾ ਇੱਕ ਨੈਟਵਰਕ ਬਣਾਉਂਦੇ ਉਸ ਪੱਧਰ ਦੇ ਉੱਤੇ ਜਾ ਕੇ, ਤਾਂ ਕਿ ਉਹ ਵਰਲਡ ਪਬਲਿਕ ਓਪੀਨੀਅਨ ਨੂੰ ਵੀ, ਲੋਕਾਂ ਦੀ ਰਾਏ ਨੂੰ ਵੀ ਪ੍ਰਭਾਵਿਤ ਕਰ ਸਕਣ ਔਰ ਆਪਣਾ ਜਿਹੜਾ ਵਪਾਰ ਦਾ ਸੈਟਅਪ ਵੀ ਆ ਉਧਰ ਨੂੰ ਇੱਕ ਦੂਜੇ ਨਾਲ ਖੋਲ ਸਕਣ ਜ਼ਿਆਦਾ ਇੱਕ ਦੂਜੇ ਨਾਲ। ਇਹਦੇ ਲਈ ਫਿਰ ਕੀ ਸਿਆਸੀ ਮਾਮਲਾ ਵੀ ਬਦਲਣਾ ਪਏਗਾ। ਜਦੋਂ ਗੁਆਂਢੀ ਦੇਸ਼ ਨੇ ਜਿਹੜੇ ਤੁਹਾਡੇ ਸਾਡੇ, ਜਿਹੜੀ ਸਾਰਕ ਬਣੀ ਸੀ ਸਾਊਥ ਏਸ਼ੀਅਨ ਰੀਜਨਲ ਕਾਰਪੋਰੇਸ਼ਨ, ਜਿਹਦੇ ਸਾਡੇ ਗੁਆਂਢੀ ਸਾਰੇ ਦੇਸ਼ ਨੇ, ਤਾਂ ਇਹਦਾ ਮਤਲਬ ਪਹਿਲਾਂ ਉਹਨਾਂ ਨਾਲ ਵੀ ਸਾਡਾ ਵਪਾਰ, ਸਾਡੀ ਸਿਆਸਤ, ਸਾਡੇ ਸੰਬੰਧ ਵਧੀਆ ਬਣਨਗੇ ਤਾਂ ਜਾ ਕੇ ਵਪਾਰ ਉਹਨਾਂ ਲੋਕਲ ਲੈਵਲ ਦੇ ਉੱਤੇ ਜ਼ਿਆਦਾ ਖੁੱਲੂਗਾ। ਔਰ ਨਹੀਂ ਤਾਂ ਅਸੀਂ ਦੂਰ ਦੁਰਾਡੇ ਵਪਾਰ ਦੀ ਗੱਲ ਕਰਦੇ ਹਾਂ ਤੇ ਲੋਕਲ ਜਿੰਨੀ ਵੀ ਉਹਨਾਂ ਦੀ ਡਿਮਾਂਡ ਹੈ, ਮੰਗ ਹੈ, ਉਹਨਾਂ ਨਾਲ ਅਸੀਂ ਅਜੇ ਉਸ ਪੱਧਰ ਦੇ ਉੱਤੇ ਗੱਲ ਨਹੀਂ ਕਰ ਪਾ ਰਹੇ, ਕਿਉਂਕਿ ਸਾਡੀਆਂ ਟਰਮਜ਼ ਨਹੀਂ ਹੈ, ਸਾਡੇ ਨਾਲ ਸਾਡਾ ਭਰੋਸਾ ਨਹੀਂ ਹੈ, ਭਰੋਸਾ ਉਸ ਲੈਵਲ ਤੇ ਉੱਠਿਆ ਹੋਇਆ। ਉਹਨੂੰ ਭਰੋਸੇ ਨੂੰ ਬਹਾਲ ਕਰਨ ਦੇ ਵਾਸਤੇ ਪਹਿਲਾਂ ਆਪਣੇ ਅੰਦਰ ਕਿੱਡੀ ਮਾਰਕੀਟ ਹੈ, ਉਹਦੀ ਯੋਜਨਾਬੰਦੀ ਫਸਲਾਂ ਦੀ ਬਿਜਾਈ ਦੀ, ਫਿਰ ਗੁਆਂਢੀ ਦੇਸ਼ਾਂ ਦੇ ਵਿੱਚ ਜਿੰਨੀ ਹੈ, ਜਿਹੜੇ ਨੇੜਲੇ ਦੇਸ਼ ਨੇ ਸਾਰੇ, ਜਿਵੇਂ ਤੇਲ ਦੇ ਮਾਮਲੇ ਤੇ ਉਹ ਕਹਿ ਰਹੇ ਆ ਕਿ ਜੀ ਜੇ ਤੇਲ ਇਰਾਨ ਤੋਂ ਖਰੀਦੋਗੇ ਤਾਂ ਤੁਹਾਡੇ ਤੇ ਟੈਕਸ ਲਾ ਰਿਹਾ ਮੈਂ, ਵਾਧੂ ਦੀ ਪੈਨਲਟੀ ਲਾ ਰਿਹਾ ਅਮਰੀਕਾ ਕਹਿ ਰਿਹਾ, ਔਰ ਭਾਰਤ ਸਰਕਾਰ ਜਾਂ ਬਾਕੀ ਦੇ ਕਹਿੰਦੇ ਨੇ ਅਸੀਂ ਤਾਂ ਲਵਾਂਗੇ, ਤੇਲ ਤਾਂ ਲੈਣਾ ਹੀ ਹੈ। ਤਾਂ ਜੇ ਬਾਰਡਰ ਖੁੱਲ੍ਹਦੇ ਨੇ ਵਾਹਗਾ ਬਾਰਡਰ ਤੋਂ ਲੈ ਕੇ ਵੱਖ-ਵੱਖ, ਇਕੱਲੇ ਤੇਲ ਤੇ ਅਸੀਂ ਸਟੈਂਡ ਲੈ ਸਕਦੇ ਹਾਂ, ਤਾਂ ਬਾਕੀ ਵਸਤਾਂ ਤੇ ਵੀ ਤਾਂ ਸਟੈਂਡ ਲੈ ਸਕਦੇ ਹਾਂ, ਇਰਾਨ ਤੱਕ, ਇਰਾਕ ਤੱਕ, ਮਿਡਲ ਈਸਟ ਤੱਕ, ਸਾਰੇ ਜਗ੍ਹਾ ਤੱਕ ਜਾ ਸਕਦੀਆਂ ਨੇ ਖੇਤੀ ਦੇ ਤੌਰ ਦੇ ਉੱਤੇ ਵੀ, ਔਰ ਉਹ ਜ਼ਿਆਦਾ ਮੁੱਲ ਵੀ ਮਿਲ ਸਕਦਾ। ਤੇ ਉਹ ਇੱਕ ਦੂਜੇ ਦੇ ਦੇਸ਼ਾਂ ਦੀ ਸਟਰੈਂਥ ਜਿਹੜੀ ਹੈ, ਇੱਕ ਸਮੂਹਿਕ ਤਾਕਤ ਹੋਏਗੀ, ਉਹ ਦੁਨੀਆ ਦੇ ਵਪਾਰ ਨੂੰ ਵੀ ਪ੍ਰਭਾਵਿਤ ਕਰੇਗੀ। ਔਰ ਜਿਹੜੇ ਅਮਰੀਕਾ, ਇੰਗਲੈਂਡ ਵਰਗੇ ਤਾਂ ਯੂਰਪੀਅਨ ਕੰਟਰੀ ਨੇ, ਉਹ ਜਦੋਂ ਡਿਕਟੇਟ ਕਰਦੇ ਨੇ ਟਰਮਜ਼ ਨੂੰ, ਤਾਂ ਦੂਜੇ ਪਾਸੇ ਜਦੋਂ ਇੱਕ ਵੱਡਾ ਮਾਹੌਲ ਬਣੇਗਾ, ਉਹ ਵੀ ਦੂਜੇ ਪਾਸੇ ਜਾ ਸਕਦਾ ਉਸ ਪੱਧਰ ਦੇ ਉੱਤੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸੋਚਣਾ ਚਾਹੀਦਾ ਔਰ ਇਹਨਾਂ ਨੂੰ ਇੱਕ ਕਿਸਾਨਾਂ ਤੱਕ ਤੇ ਸਾਰੇ ਲੋਕਾਂ ਤੱਕ, ਮਜ਼ਦੂਰਾਂ ਤੱਕ ਲਿਜਾਣਾ ਚਾਹੀਦਾ। ਸਭ ਤੋਂ ਬੜਾ ਸਵਾਲ ਹੈ ਲੋਕਾਂ ਦੀ ਰੋਜੀ ਰੋਟੀ। ਜੇ ਇਹ ਸਮਝੌਤੇ ਹੁੰਦੇ ਨੇ ਇਸ ਪੱਧਰ ਦੇ ਉੱਤੇ, ਤਾਂ ਮਜ਼ਦੂਰਾਂ ਕਿਸਾਨਾਂ ਦੀ ਵੱਡੇ ਪੱਧਰ ਤੇ ਰੋਜੀ ਰੋਟੀ ਚਲੀ ਜਾਣੀ ਹੈ, ਤੇ ਰੋਜੀ ਰੋਟੀ ਚੱਲਣ ਤੋਂ ਬਾਅਦ ਜ਼ਿੰਦਗੀ ਕਿਹੋ ਜਿਹੀ ਹੋਏਗੀ, ਤਾਂ ਕਿਹੜੀਆਂ ਲੜਾਈਆਂ ਉੱਭਰਨਗੀਆਂ ਉਸ ਮਾਮਲੇ ਦੇ ਵਿੱਚ, ਇਹ ਸਭ ਤੋਂ ਬੇਸਿਕ ਗੱਲ ਹੈ ਜਿਹਦੇ ਦੇ ਆਧਾਰ ਦੇ ਉੱਤੇ ਗੱਲ ਲਗਾਤਾਰ ਹੋਣੀ ਚਾਹੀਦੀ ਹੈ। ਫਿਲਹਾਲ ਇਹਨਾਂ ਚੀਜ਼ਾਂ ਨੂੰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਸਾਂਝੇ ਕਰਦੇ ਰਹਾਂਗੇ ਜਿੰਨੀਆਂ ਵੀ ਆਉਣਗੀਆਂ, ਔਰ ਤੁਹਾਡੇ ਹੁੰਗਾਰੇ ਦੀ ਵੀ ਉਮੀਦ ਰਹੇਗੀ। ਜੋ ਤੁਹਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ ਉਹ ਵੀ ਸਾਡੇ ਨਾਲ ਤੁਸੀਂ ਸ਼ੇਅਰ ਲਗਾਤਾਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਤੁਸੀਂ ਦੇਖਦੇ ਰਹੋ Pulaangh।